ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਇਹ ਬਿੱਲ। ਇਹ ਬਿੱਲ ਦਾ ਫਲ ਆ ਤੇ ਗਰਮੀਆਂ ਵਿੱਚ ਬਹੁਤ ਹੀ ਵਧੀਆ ਹੁੰਦਾ ਤੇ ਗੁਣਕਾਰੀ ਹੁੰਦਾ, ਫਾਇਦੇਮੰਦ ਹੁੰਦਾ ਹੈ। ਇਹ ਬਹੁਤ ਪੁਰਾਤਨ ਫਲ ਆ। ਅੱਜ ਕੱਲ੍ਹ ਇਹ ਬਹੁਤ ਘੱਟ ਬੱਚੇ ਜਾਣਦੇ ਵੀ ਕਿ ਇਹ ਕੀ ਚੀਜ਼ ਆ। ਇਹ ਬਹੁਤ ਪੁਰਾਣਾ ਫਲ ਆ ਤੇ ਬਹੁਤ ਫਾਇਦੇਮੰਦ ਹੁੰਦਾ ਤੇ ਠੰਡਾ ਹੁੰਦਾ ਗਰਮੀਆਂ ਦੇ ਵਿੱਚ। ਦੇਖੋ, ਇਹਦੀ ਜਿਹੜੀ ਆ ਉੱਪਰਲੀ ਪਰਤ ਦੀ ਛਿੱਲ ਆ, ਇਹ ਨਾਰੀਅਲ ਵਾਂਗੂ ਬਹੁਤ ਸਖਤ ਹੁੰਦੀ ਆ ਤੇ ਅੰਦਰਲਾ ਪਾਰਟ ਇਹਦਾ ਜਿਹੜਾ ਉਹ ਬਹੁਤ ਠੰਡਾ ਹੁੰਦਾ, ਕਿਉਂਕਿ ਜਿਹੜੀ ਸਖਤ ਛਿੱਲ ਆ ਇਹਨੂੰ ਅੰਦਰ ਗਰਮੀ ਨਹੀਂ ਲੱਗਣ ਦਿੰਦਾ। ਇਹ ਉਹਨੂੰ ਬਹੁਤ ਠੰਡਾ ਰੱਖਦਾ ਅੰਦਰਲੇ ਪਾਰਟ ਨੂੰ ਤੇ ਉਹ ਬਹੁਤ ਠੰਡਾ ਹੁੰਦਾ। ਤੇ ਇਹਦਾ ਅੱਜ ਬਣਾਵਾਂਗੇ ਆਪਾਂ ਜੂਸ। ਜੂਸ ਇਹਦਾ ਬਹੁਤ ਹੀ ਫਾਇਦੇਮੰਦ ਹੁੰਦਾ ਵਾ। ਇੱਕ ਤੇ ਟਾਈਫਾਇਡ ਨੂੰ ਕੱਢਦਾ ਅੰਦਰੋਂ ਤੇ ਇੱਕ ਜਿਗਰ ਦੀ ਗਰਮੀ ਨੂੰ ਵੀ ਕੱਢਦਾ, ਪਿੱਤ ਦੇ ਰੋਗ ਨੂੰ ਵੀ ਅਰਾਮ ਆਉਂਦਾ ਇਹਦੇ ਨਾਲ, ਇੱਕ ਬਿੱਲ ਦੇ ਜੂਸ ਨਾਲ, ਕਿਉਂਕਿ ਇਹ ਖਾਧਾ ਘੱਟ ਜਾਂਦਾ ਵਾ ਤੇ ਬਹੁਤ ਇਹਦੇ ਵਿੱਚ ਚਿਕਨਾਹਟ, ਫਾਈਬਰ, ਕੈਲਸ਼ੀਅਮ ਹੁੰਦੀ ਆ। ਚੀਕਣਾ ਚੀਕਣਾ ਫਲ ਹੈ, ਖਾਧਾ ਨਹੀਂ ਜਾਂਦਾ ਤੇ ਇਹ ਜੂਸ ਦੇ ਰੂਪ ਵਿੱਚ ਹੀ ਖਾਧਾ ਜਾਂਦਾ ਵਾ। ਅੱਜ ਆਪਾਂ ਇਹਦਾ ਬਣਾਉਂਦੇ ਆ ਅੱਜ ਜੂਸ। ਇਹਨੂੰ ਆਪਾਂ ਇਹ ਤੋੜ ਕੇ ਤੇ ਅੰਦਰਲਾ ਪਾਰਟ ਸਾਰਾ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਤੋੜ ਲਾਂਗੇ। ਇਸ ਤਰ੍ਹਾਂ ਤੋੜ ਕੇ ਆਪਾਂ ਇਹਨੂੰ ਇਦਾਂ ਵਿੱਚੋਂ ਇਹਦਾ ਗੁੱਦਾ ਦੋ ਪਾਰਟ ਕਰ ਲਿਆ ਤੇ ਵਿੱਚੋਂ ਆਪਾਂ ਇਹਦਾ ਸਾਰਾ ਪਾਰਟ ਜਿਹੜਾ ਅੰਦਰਲਾ ਇਹ ਕੱਢ ਲੈਣਾ। ਇਸੇ ਤਰ੍ਹਾਂ ਆਪਾਂ ਤੋੜ ਕੇ ਦੋ ਪਾਰਟ ਕਰਕੇ ਸਾਰੇ ਇੱਕ ਵਾਰੀ ਕੱਟ ਲੈਂਦੇ ਆ ਤੇ ਫੇਰ ਆਪਾਂ ਮਿਲਦੇ ਆ, ਕਿਉਂਕਿ ਇਹ ਬਿੱਲ ਜਿਹੜੇ ਆਪਾਂ ਲਾਈਵ ਹੀ ਤੋੜ ਕੇ ਲੈ ਕੇ ਆਂਦੇ ਆ। ਇਹ ਬਾਹਰ ਕਿਸੇ ਦੇ ਲੱਗੇ ਹੀ ਕੰਮ ਕਰਨ ਜਾਂਦੇ, ਉੱਥੋਂ ਤੋੜ ਕੇ ਲੈ ਕੇ ਆਏ ਆ। ਇਹ ਤਾਂ ਛੋਟੇ ਛੋਟੇ ਆ, ਬਾਜ਼ਾਰੋਂ ਨਹੀਂ ਆਪਾਂ ਲੈ ਕੇ ਆਂਦੇ, ਇਹ ਆਪਾਂ ਤੋੜ ਕੇ ਹੀ ਲੈ ਕੇ ਆਂਦੇ ਆ। ਤੇ ਬਿੱਲ ਬਹੁਤ ਵਧੀਆ ਵਿੱਚੋਂ ਨਿਕਲੇ ਆ, ਹੈ ਛੋਟੇ ਆ ਥੋੜੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਭੰਨ ਭੰਨ ਕੇ ਕੱਟ ਲਾਂਗੇ ਤੇ ਫੇਰ ਆਪਾਂ ਮਿਲਦੇ ਆ। ਇਸ ਤਰ੍ਹਾਂ ਆਪਾਂ ਸਾਰਾ ਅੰਦਰਲਾ ਪਾਰਟ ਇਹਦਾ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਭੰਨ ਲਵਾਂਗੇ। ਆ ਲਓ ਜੀ, ਜਿਹੜਾ ਬਿੱਲ ਦਾ ਆਪਣਾ ਵਿਚਲਾ ਪਾਰਟ ਹੀ ਸਾਰਾ ਆਪਾਂ ਕੱਢ ਲਿਆ ਬਿੱਲ, ਸਾਰੇ ਬਿੱਲ ਚੋਂ। ਇਹਨੂੰ ਆਪਾਂ ਮੈਸ਼ ਕਰਾਂਗੇ। ਮੈਸ਼ ਆਪਾਂ ਨੂੰ ਹੱਥਾਂ ਨਾਲ ਹੀ ਕਰਾਂਗੇ। ਹੱਥ ਆਪਾਂ ਚੰਗੀ ਤਰ੍ਹਾਂ ਧੋ ਲਏ ਆ। ਹੋਰ ਇਹਦੇ ਵਿੱਚ ਕੀ ਕੀ ਪਾਉਂਦੇ ਆ ਆਪਾਂ ਤੁਹਾਨੂੰ ਬਾਅਦ ਚ ਦੱਸਦੇ। ਇਹਨੂੰ ਆਪਾਂ ਮੈਸ਼ ਕਰ ਲਈਏ ਚੰਗੀ ਤਰ੍ਹਾਂ। ਪਾਣੀ ਪਾ ਲਾਂਗੇ ਥੋੜਾ ਜਿਹਾ। ਇੰਨਾ ਕੁ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਹੀ ਮੈਸ਼ ਕਰਾਂਗੇ।
ਇਹ ਬਹੁਤ ਹੀ ਵਧੀਆ ਹੁੰਦਾ ਵਾ। ਇਹ ਤੁਸੀਂ ਬਣਾ ਕੇ ਗਰਮੀਆਂ ਦੇ ਵਿੱਚ ਪੀਆ ਕਰੋ। ਪਿੱਤ ਦਾ ਰੋਗ ਠੀਕ ਕਰਦਾ ਵਾ, ਟਾਈਫਾਇਡ ਨੂੰ ਵੀ ਠੀਕ ਕਰਦਾ, ਅੰਦਰੋਂ ਕੱਢਦਾ ਵਾ। ਤੇ ਜਿਹੜੀ ਲੀਵਰ ਦੀ ਗਰਮੀ, ਜਿਗਰ ਦੀ ਗਰਮੀ ਨੂੰ ਇਹ ਕੱਢਦਾ ਵਾ। ਇਹ ਬਹੁਤ ਹੀ ਲਾਭਦਾਇਕ ਹੁੰਦਾ ਵਾ। ਆਪਣਾ ਮਟੀਰੀਅਲ ਜਿਹੜਾ ਇਹ ਤਿਆਰ ਹੈ, ਸਾਰਾ ਮੈਚਰ ਹੋ ਗਿਆ। ਵੇਖੋ, ਆਪਾਂ ਮੈਸ਼ ਕਰ ਲਿਆ ਵਾ। ਇਹਨੂੰ ਆਪਾਂ ਹੁਣ ਆਪਾਂ ਪੁਣਾਂਗੇ ਸਹਿਜੇ ਸਹਿਜੇ ਇੱਕ ਛਾਨਣੀ ਦੇ ਨਾਲ। ਵੇਖੋ, ਆਪਾਂ ਛਾਨਣੀ ਲੈ ਲਈ ਆ। ਇਹਦੇ ਨਾਲ ਹੀ ਆਪਾਂ ਥੋੜਾ ਥੋੜਾ ਕਰਕੇ ਕੱਢਾਂਗੇ ਇਹਦੇ ਵਿੱਚ। ਤਰ੍ਹਾਂ ਥੋੜਾ ਥੋੜਾ ਕਰਕੇ ਆਪਾਂ ਪੁਣਾਂਗੇ। ਲਓ ਜੀ, ਆਪਣਾ ਜੂਸ ਬਣ ਕੇ ਬਿੱਲ ਦਾ ਤਿਆਰ ਆ। ਦੇਖੋ ਕਿੰਨਾ ਸੋਹਣਾ ਬਣਿਆ, ਕਿੰਨਾ ਸੋਹਣਾ ਇਹਦਾ ਕਲਰ ਆ। ਆਪਾਂ ਪੁਣ ਕੇ ਇੱਕ ਜੱਗ ਦੇ ਵਿੱਚ ਪਾ ਲਿਆ ਵਾ ਤੇ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣਾ ਉਹ ਤੁਹਾਨੂੰ ਦੱਸਦੇ ਆ। ਇਹ ਥੋੜਾ ਜਿਹਾ ਪਾਵਾਂਗੇ ਆਪਾਂ ਕਾਲਾ ਲੂਣ, ਤੇ ਇਹ ਜਿਹੜੀ ਆਪਾਂ ਚੀਨੀ ਘੋਲ ਲਈ ਸੀ, ਇਹ ਆਪਾਂ ਵਿੱਚ ਪਾ ਦਾਂਗੇ। ਇਹ ਆਪਾਂ ਚੀਨੀ ਵਾਲਾ ਪਾਣੀ ਪਾਤਾ ਵਿੱਚ ਤੇ ਆਪਾਂ ਨਮਕ ਪਾਤਾ ਵਾ, ਹੋਰ ਆਪਾਂ ਕੁਝ ਨਹੀਂ ਪਾ ਰਹੇ। ਇਹ ਹੁਣ ਆਪਣਾ ਜੂਸ ਜਿਹੜਾ ਇਹ ਤਿਆਰ ਆ। ਇਹਨੂੰ ਆਪਾਂ ਗਲਾਸ 'ਚ ਪਾ ਕੇ ਗਾਰਨਿਸ਼ ਕਰ ਲੈਂਦੇ। ਹਲੋ ਜੀ, ਆਪਣਾ ਬਿੱਲ ਦਾ ਜੂਸ ਬਣ ਕੇ ਤਿਆਰ ਆ ਤੇ ਆਪਾਂ ਗਲਾਸਾਂ 'ਚ ਪਿਆ ਪਾ ਲਿਆ ਵਾ। ਇਹਨੂੰ ਹੁਣ ਆਪਾਂ ਪੀਵਾਂਗੇ। ਬਹੁਤ ਟੇਸਟੀ ਬਣਿਆ ਵਾ, ਆਪਾਂ ਟੇਸਟ ਕਰਕੇ ਦੇਖ ਲਿਆ ਵਾ। ਤੁਸੀਂ ਵੀ ਬਣਾ ਕੇ ਪੀ ਕੇ ਕਮੈਂਟ ਕਰਕੇ ਦੱਸਿਓ ਤੇ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।